ਨੰਗਲ ਵਿਖੇ ਪ੍ਰਸਿੱਧ ਖਵਾਜਾ ਪੀਰ ਮੰਦਿਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਤੁਹਾਨੂੰ ਦੱਸ ਦਈਏ ਕਿ ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਪਰਮਾਤਮਾ ਤੋਂ ਵੀ ਨਹੀਂ ਡਰਦੇ ਅਤੇ ਧਾਰਮਿਕ ਸਥਾਨਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਹਨ ਅਤੇ ਇਸੇ ਤਰ੍ਹਾਂ ਦਾ ਹੀ ਮਾਮਲਾ ਨੰਗਲ ਤੋਂ ਸਾਹਮਣੇ ਆਇਆ, ਜਿੱਥੇ ਕਿ ਖਵਾਜਾ ਪੀਰ ਦਾ ਮੰਦਿਰ, ਜੋ ਕਿ ਪ੍ਰਸਿੱਧ ਮੰਦਿਰ ਮੰਨਿਆ ਜਾਂਦਾ ਹੈ, ਉਸ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਅਤੇ ਮੰਦਿਰ ਕਮੇਟੀ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ।
ਮਿੰਟ, ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ, ਆਪਾਂ ਕਾਲ ਕਰ ਲੈਂਦੇ ਆ। ਦੱਸੋ ਕੀ ਵਾਰਦਾਤ ਹੋ ਗਈ?
ਮੈਨੂੰ ਸਵੇਰੇ ਤਿੰਨ ਵੱਜ ਕੇ ਚੁਰੰਜਾ ਮਿੰਟ ਤੇ ਸੋਮਨਾਥ ਜੀ ਦਾ ਫੋਨ ਆਇਆ ਵੀ ਮੰਦਿਰ ਦਾ ਗੱਲਾ ਕੋਈ ਚੱਕ ਕੇ ਲੈ ਗਿਆ ਤੇ ਓਮ ਪ੍ਰਕਾਸ਼ ਨੇ ਦੱਸਿਆ ਇਹਨਾਂ ਨੂੰ।
ਹੂੰ
ਅਸੀਂ ਮੰਦਿਰ ਆਏ, ਅਸੀਂ ਮੰਦਿਰ ਆ ਕੇ ਸਾਰੇ ਹਾਲਾਤ ਦੇਖੇ, ਚੋਰ ਵਾਕਈ ਗੱਲਾ ਲੈ ਕੇ ਸਾਡਾ ਚੱਲ ਗਿਆ।
ਹੂੰ ਚੁੱਕ ਕੇ ਲੈ ਗਿਆ?
ਤੇ ਉਸ ਤੋਂ ਉਸ ਹਾਂਜੀ, ਚੁੱਕ ਕੇ ਲੈ ਗਿਆ ਜੀ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਐਪਲੀਕੇਸ਼ਨ ਦੇ ਆਏ ਇਹਨਾਂ ਨੂੰ।
ਕਿੰਨੇ ਕੁ ਪੈਸੇ ਹੋ ਸਕਦੇ ਆ?
ਪੈਸੇ ਦਾ ਕੋਈ ਆਈਡੀ ਨਹੀਂ ਹੁੰਦਾ ਜੀ, ਇਹ ਤਾਂ ਮੰਦਿਰ ਦਾ ਹੈ, ਕੋਈ ਕਿੰਨੇ ਪੈਸੇ ਚੜਾਉਂਦਾ ਕੋਈ ਪਤਾ ਨਹੀਂ ਲੱਗਦਾ ਇਸ ਚੀਜ਼ ਦਾ।
ਹਾਂ,
ਲੇਕਿਨ ਪੈਸੇ ਤਿੰਨ ਦਿਨ ਦੇ ਸੀਗੇ ਸਿਰਫ।
ਤਿੰਨ ਦਿਨ ਦੇ ਸੀਗੇ। ਇਹਨਾਂ ਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਜੀ ਅੱਜ ਸਵੇਰੇ ਨਾ ਪ੍ਰਧਾਨ ਜੀ ਦਾ ਫੋਨ ਆਇਆ, ਪਤਾ ਲੱਗਿਆ ਕਿ ਮੰਦਿਰ 'ਚ ਵਾਰਦਾਤ ਹੋਈ ਹੈ।
ਹੂੰ
ਉਹ ਜਦੋਂ ਦੇਖਿਆ ਤਾਂ ਬੰਦਾ ਬੜੇ ਕੰਧ ਟੱਪ ਕੇ ਆਇਆ ਔਰ ਗੇਟ ਤਾਲਾ ਤੋੜਿਆ ਆ ਕੇ ਦੇਖਿਆ, ਗੱਲੇ ਨੂੰ ਚਾਬੀ ਲਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਖੋਲ੍ਹ ਕੇ, ਪਰ ਨਹੀਂ ਹੋਇਆ।
ਹਾਂ
ਉਹਨੇ ਸਰੀਏ ਸੂਰੀਏ ਲੈ ਕੇ ਕੋਸ਼ਿਸ਼ ਕੀਤੀ ਤੋੜਨ ਦੀ, ਪਰ ਉਹ ਨਹੀਂ ਟੁੱਟਿਆ।
ਹਾਂ,
ਉਹਨੇ ਕੋਸ਼ਿਸ਼ ਕੀਤੀ, ਗੱਲਾ ਚੱਕ ਕੇ ਬਾਹਰ ਨਿਕਲਿਆ ਔਰ ਬਾਹਰ ਨਿਕਲ ਕੇ ਕੰਧ ਟੱਪ ਕੇ ਇਹ ਵੱਡੀ ਦੀਵਾਰ ਦੇਖ ਰਹੇ ਸਾਹਮਣੇ ਦੀ, ਇਹ ਚੱਕ ਕੇ ਉਹ ਕਿੱਦਾਂ ਗੱਲਾ ਟਪਾਇਆ, ਬਹੁਤ ਭਾਰਾ ਗੱਲਾ ਸੀ, ਲੈ ਕੇ ਉਹ ਫਰਾਰ ਹੋ ਗਿਆ।
ਹਾਂ,
ਤੇ ਉਹਨੇ ਪੂਰੇ ਮਤਲਬ ਕਾਲੇ ਕੱਪੜੇ ਜਿੱਦਾਂ ਪਾਏ ਹੁੰਦੇ ਆ, ਗਲਵਜ਼ ਗਲੂਵਸ, ਟੋਪੀ ਟੋਪੀ ਪੂਰਾ, ਸਿਰਫ ਉਹਦੀ ਅੱਖਾਂ ਹੀ ਦਿਖ ਰਹੀਆਂ ਸੀ ਵਿੱਚ ਬਸ ਫੋਟੋ 'ਚ। ਤੇ ਉਹ ਦੇਖਿਆ ਇਹ ਵਾਰਦਾਤ ਹੋਈ। ਆਪਾਂ ਥਾਣੇ ਜਾ ਕੇ ਕੰਪਲੇਂਟ ਦੇ ਆਏ ਜੀ ਹੁਣ, ਤੇ ਹੁਣ ਅੱਗੇ ਕਾਰਵਾਈ ਦੇਖੋ ਕਿਆ ਬਣਦੀ ਹੈ ਜੀ। ਤੇ ਉਹਦੀ ਅੱਧਾ ਲੱਗਦਾ ਹਲਕਾ ਜਿਹਾ ਜੋ ਚੱਲਦਾ, ਉਹਦੀ ਲੱਤ 'ਚ ਵੀ ਫਰਕ ਲੱਗਦਾ, ਉਹਦੀ ਲੱਤ 'ਚ ਹਲਕਾ ਜਿਹਾ ਫਰਕ ਹੈ ਮਤਲਬ।
ਹਾਂ, ਲੱਤ 'ਚ ਫਰਕ ਹੈ।
ਹੂੰ।
ਹਾਂਜੀ, ਹੁਣ ਉਹ ਚਾਂਸ ਕੋਈ ਨਹੀਂ ਆਇਆ ਜੀ, ਇਹ ਤਾਂ ਹੁਣ ਬ- ਛਾਣਬੀਨ ਤੋਂ ਬਾਅਦ ਪਤਾ ਲੱਗੇਗਾ, ਕੈਮਰੇ ਚੈੱਕ ਕਰਨ ਤੋਂ ਬਾਅਦ।
ਕੋਈ ਪਹਿਚਾਣ ਚ ਨਹੀਂ ਆ ਰਿਹਾ? ਓਕੇ। ਓਕੇ।